ਫੋਨ, ਇਹ ਤਾਂ ਆਈਫੋਨ ਆ, ਲੱਗਦਾ ਕਿਹਦਾ ਟੱਪਿਆ। ਚਲ ਆਪਾਂ ਨੂੰ ਕੀ, ਆਪਾਂ। ਹਾਂ ਬਾਈ, ਹਾਂ।
ਫੋਨ ਫੜਾ ਦੇ ਇੱਧਰ, ਫੋਨ, ਫੋਨ।
ਬਾਈ, ਮੈਂ ਤਾਂ ਇੱਥੇ ਲੱਭਿਆ ਵਾ ਇਹ।
ਉਹ ਇਹ ਤਾਂ ਸਾਡਾ ਹੀ ਆ, ਇਹ ਤਾਂ ਅਸੀਂ ਲੈ ਹੀ ਲੈਣਾ, ਤੂੰ ਆਪਣਾ ਵੀ ਕੱਢ।
ਉਹ ਬਾਈ, ਮੈਂ ਤਾਂ ਗਰੀਬ ਬੰਦਾ ਵਾਂ, ਮੇਰੇ ਕੋਲ ਤਾਂ ਕੁਝ ਨਹੀਂ ਹੈਗਾ।
ਉਹ ਯਾਨੀ ਆ ਨਹੀਂ ਮੰਨਣਾ, ਤਲਾਸੀ ਲੈ ਇਹਦੀ।
ਉਹ ਕੁਝ ਨਹੀਂ ਬਾਈ, ਮੇਰੇ ਕੋਲ ਕੁਝ ਨਹੀਂ ਹੈਗਾ।
ਬੰਦਿਆਂ ਨੂੰ ਕਰਦੇ ਨਹੀਂ, ਸਾਡੇ ਗੋਲੀ ਮਾਰੂੰ।
ਬਾਈ, ਫੋਨ ਹੈਗਾ?
ਉਹ ਬਾਈ, ਕਿਸ਼ਤਾਂ ਤੇ ਲਿਆ ਸੀਗਾ, ਇਹ ਤਾਂ ਮੈਂ ਕਿਸ਼ਤਾਂ ਭਰਾਉਣੀਆਂ ਨੇ।
ਓਏ ਹੁਣ ਕਿਸ਼ਤਾਂ ਨਾਲ ਤੂੰ ਹੀ ਭਰਨੀ ਆ, ਉਹ ਥੋੜੀ ਅਸੀਂ ਭਰਨੀ ਆ।
ਬਾਈ, ਐਂ ਨਾ ਕਰੋ, ਮੈਨੂੰ ਜਾਣ ਦਿਓ।
ਉਹ ਪੈਸੇ ਦੇਖ, ਪੈਸੇ ਹੈਗੇ ਤੇਰੇ ਕੋਲੇ? ਜਿਹੜਾ ਕੋਈ ਹੈਗਾ ਖੜਾ ਕੋ ਕੱਢ ਲੈ ਇਹਦਾ।
ਬਾਈ, ਅੱਜ ਹੀ ਤਨਖਾਹ ਮਿਲੀ ਆ।
ਉਹ ਤੂੰ ਚੁੱਪ ਕਰ ਜਾ।
ਬਾਈ, ਮੈਂ ਮਾਤਾ ਦੀ ਦਵਾਈ ਵੀ ਲੈ ਕੇ ਆਣੀ ਆ ਘਰੇ, ਰਾਸ਼ਨ ਵੀ ਪਾਉਣਾ, ਜਵਾਕਾਂ ਦੀ ਫੀਸ ਵੀ ਭਰਾਉਣੀ ਆ ਬਾਈ।
ਓਏ ਯਾਰ, ਤੇਰੇ ਟੱਬਰ ਦਾ ਠੇਕਾ ਲਿਆ ਸੀ? ਚੁੱਪ ਕਰ ਜਾ। ਉਹ ਚਾਬੀ ਕੱਢ ਸਕੂਟਰੀ ਦੀ।
ਜੱਸ ਤੂੰ?
ਬਾਈ, ਇਹਨੇ ਤਾਂ ਆਪਾਂ ਨੂੰ ਪਛਾਣ ਲਿਆ। ਮੈਂ ਤਾਂ ਕਹਿੰਦਾ ਫੈਰ ਕੱਢ ਦੇ ਵਿੱਚ ਦੀ, ਸੂਏ ਤੇ ਸੱਟ ਦਾਂਗੇ, ਨਹੀਂ ਫਸਾ ਦੂ ਆਪਾਂ ਨੂੰ ਇਹ।
ਉਹ ਬਾਈ ਮਾਰੋ, ਬਾਈ ਮਾਰੋ ਨਾ, ਬਾਈ ਮਾਰੋ ਨਾ, ਸਕੂਟਰੀ ਲੈ ਜਾਓ, ਮੇਰਾ ਮੋਬਾਈਲ ਲੈ ਜਾਓ ਬਾਈ, ਬਾਈ ਪੈਸੇ ਵੀ ਲੈ ਜਾਓ, ਬਾਈ ਮਾਰੋ ਨਾ, ਮੇਰੇ ਛੋਟੇ ਜਵਾਕ ਰੁੱਲ ਜਾਣਗੇ ਬਾਈ, ਨਾ ਮਾਰੋ ਮੈਨੂੰ।
ਤਾਂ ਸਾਡੇ ਜਵਾਕ ਜੱਲੇ ਨਹੀਂ ਤਾਂ ਜਾ ਕੇ ਇੱਥੇ ਪੁਲਿਸ ਨੂੰ ਦੱਸ ਦੇਂਗਾ, ਸਾਨੂੰ ਫਸਾ ਦੇਂਗਾ।
ਫਸ ਤਾਂ ਗਿਆ ਹੁਣ ਤੂੰ। ਜਨਾਬ, ਤੁਹਾਨੂੰ ਕਿਹਾ ਸੀ ਤੁਹਾਡੇ ਨਾਲ ਚੱਲਦੇ ਅਸੀਂ।
ਉਹ ਨਹੀਂ ਸ਼ਰਨ, ਆਪਾਂ ਕਿੱਦਾਂ ਦੇ ਟੱਕਰਾਂ ਮਾਰਦੇ ਸੀ, ਇਹਨਾਂ ਨੇ ਆਏ ਨਹੀਂ ਹੱਥ ਆਉਣਾ ਸੀ। ਇਹ ਬੰਦਾ ਇਕੱਲੇ ਨੂੰ ਦੇਖ ਕੇ ਹੱਥ ਪਾਉਂਦੇ ਆ, ਤਾਂ ਹੀ ਮੈਂ ਸੋਚਿਆ ਕਿ ਮੈਂ ਇਕੱਲਾ ਜਾਵਾਂ। ਕੀ ਕਹਿੰਦੇ ਸੀਗੇ, ਸਾਡਾ ਟੱਬਰ ਰੁੱਲ ਜੂਗਾ। ਹੁਣ ਸਮਝੋ ਤੁਹਾਡਾ ਟੱਬਰ ਰੁੱਲ ਗਿਆ।
ਜਨਾਬ, ਥਾਣੇ ਨਾ ਲੈ ਕੇ ਜਾਇਓ, ਸਾਡਾ ਕਿਹੜਾ ਦਿਲ ਕਰਦਾ ਇਹ ਕੰਮ ਕਰੀਏ। ਕੀ ਕਰੀਏ, ਸਾਨੂੰ ਨਸ਼ੇ ਦੀ ਲਤ ਹੀ ਇਹੋ ਜਿਹੀ ਲੱਗੀ ਆ, ਸਾਡਾ ਕੰਮ ਕਰਨ ਨੂੰ ਦਿਲ ਹੀ ਨਹੀਂ ਕਰਦਾ।
ਗਲਤੀ ਭਾਵੇਂ ਹੈਗੀ ਆ ਜਾਂ ਨਹੀਂ, ਤੁਸੀਂ ਕਿੰਨੇ ਲੋਕਾਂ ਦਾ ਘਰ ਖਰਾਬ ਕੀਤਾ। ਅਸਲ 'ਚ ਸਰਨ, ਗਲਤੀ ਸਰਕਾਰ ਦੀ ਆ। ਸਰਕਾਰ ਚਾਹੇ ਤਾਂ 1 ਮਿੰਟ 'ਚ ਨਸ਼ਾ ਖਤਮ ਕਰ ਸਕਦੀ ਆ।
ਪਰ ਜਨਾਬ, ਤੁਹਾਨੂੰ ਇਹ ਇਨਫੋਰਮੇਸ਼ਨ ਕਿੱਥੋਂ ਮਿਲੀ?
ਉਹ ਕਾਕਾ, ਸਾਨੂੰ ਲਗਾਤਾਰ ਜਾਣਕਾਰੀ ਮਿਲਦੀ ਸੀਗੀ ਵੀ ਇਸ ਰੋਡ ਦੇ ਉੱਤੇ ਲੁੱਟ ਖੋਹ ਹੋ ਰਹੀ ਆ। ਅੱਜ ਤੁਸੀਂ ਸਾਡੇ ਹੱਥ ਆਏ ਹੋ, ਤਾਂ ਹੀ ਇਕੱਲਾ ਮੈਂ ਸਕੂਟਰੀ ਤੇ ਆਇਆ ਕਿ ਮੈਂ ਦੇਖਾਂ ਕੀ ਤੁਸੀਂ ਇਕੱਲੇ ਬੰਦੇ ਨੂੰ ਲੁੱਟਦੇ ਹੋ ਜਾਂ ਨਹੀਂ। ਤਾਂ ਹੀ ਇਕੱਲਾ ਮੈਂ ਸਕੂਟਰੀ ਤੇ ਆਇਆ, ਤੁਸੀਂ ਇਕੱਲੇ ਬੰਦੇ ਨੂੰ ਲੁੱਟਦੇ ਹੋ ਜਾਂ ਨਹੀਂ। ਸਿਆਣੇ ਨੇ ਸੱਚ ਹੀ ਕਿਹਾ, 100 ਦਿਨ ਚੋਰ ਦਾ, ਇੱਕ ਦਿਨ ਸਾਧ ਦਾ। ਅੱਜ ਉਹ ਦਿਨ ਆ ਗਿਆ। ਲੈ ਚਲੋ ਇਹਨੂੰ ਥਾਣੇ, ਚੱਕੋ ਮੁੰਡੇ, ਫੜੋ ਇਹਨਾਂ ਨੂੰ।
ਸੋ ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਸਾਡੀਆਂ ਲਗਾਤਾਰ ਵੀਡੀਓ ਦੇਖਦੇ ਆ। ਇਹ ਵੀਡੀਓ ਦੇ ਵਿੱਚ ਅਸੀਂ ਇੱਕ ਬਹੁਤ ਹੀ ਵਧੀਆ ਮੈਸੇਜ ਦਿੱਤਾ ਵਾ, ਜੋ ਕਿ ਅੱਜ ਕੱਲ੍ਹ ਚੱਲ ਹੀ ਰਿਹਾ ਵਾ, ਜਿੱਦਾਂ ਵੀ ਲੁੱਟ ਖੋਹਾਂ ਹੁੰਦੀਆਂ ਨੇਗੀਆਂ ਤੇ ਕਿਸੇ ਵੀ ਵਿਅਕਤੀ ਨੂੰ ਕੋਈ ਸੁੰਨਸਾਨ ਜਗ੍ਹਾ ਤੇ ਜਾਂ ਸੁੰਨਾ ਰਾਹ ਹੁੰਦਾ ਵਾ, ਦੁਪਹਿਰੇ ਲੁੱਟ ਲੈਂਦੇ ਆ। ਤੇ ਉਸ ਤੇ ਜੀ ਇੱਕ ਛੋਟੀ ਜਿਹੀ ਕੋਸ਼ਿਸ਼ ਕੀਤੀ ਆ, ਦੱਸਿਓ ਕਿੱਦਾਂ ਲੱਗੀ। ਆਪਣੇ ਕਮੈਂਟ, ਸ਼ੇਅਰ ਤੇ ਲਾਈਕ ਜ਼ਰੂਰ ਕਰਿਓ ਜੀ। ਤੇ ਮਿਲਦੇ ਆ ਆਪਾਂ ਅਗਲੀ ਵੀਡੀਓ 'ਚ।